ਐਸੀ ਕਿਹੜੀ ਚੀਜ਼ ਹੈ ਜਿਹਨੂੰ ਗਰੀਬ ਇਨਸਾਨ ਵੀ ਓਨਾ ਹੀ ਖਰੀਦ ਸਕਦਾ ਜਿੰਨਾ ਇੱਕ ਅਮੀਰ ਇਨਸਾਨ ਖਰੀਦ ਸਕਦਾ ਏ? ਤਾਂ ਉਹ ਆ ਖੁਸ਼ੀ। ਮੈਂ ਸੁਣਿਆ ਏ ਕਿ ਜਦੋਂ ਇਨਸਾਨ ਗਰੀਬ ਹੁੰਦਾ ਏ ਤਾਂ ਖੁਸ਼ੀ ਇੱਕ ਐਸੀ ਚੀਜ਼ ਹੈ ਜਿਹਨੂੰ ਬੰਦਾ ਸਭ ਤੋਂ ਸਸਤੇ 'ਚ ਖਰੀਦ ਸਕਦਾ। ਲੋਕ ਆਪਦੀ ਗਰੀਬੀ ਨੂੰ, ਆਪਣੀ ਅਸਫਲਤਾ ਨੂੰ ਦੁਨੀਆ ਤੋਂ ਮਿਲੇ ਧੋਖਿਆਂ ਦਾ ਕਾਰਨ ਮੰਨਦੇ ਆ ਤੇ ਆਪਣੇ ਖੁਸ਼ ਨਾ ਰਹਿਣ ਦਾ। ਪਰ ਸੱਚ ਤਾਂ ਇਹ ਆ ਕਿ ਖੁਸ਼ੀ ਤੁਹਾਡੇ ਸੋਚਣ ਤੇ ਤੁਹਾਡੀ ਚੋਇਸ ਤੇ ਡਿਪੈਂਡ ਕਰਦੀ ਆ। ਹਮੇਸ਼ਾ ਤੁਹਾਡੇ ਕੋਲ ਚੋਇਸਸ ਹੁੰਦੀਆਂ ਨੇ ਕਿ ਤੁਸੀਂ ਖੁਸ਼ ਹੋਣਾ ਜਾਂ ਤੁਸੀਂ ਉਦਾਸ ਹੋਣਾ। You want cry, you want to smile, ਕਿ ਤੁਸੀਂ ਰੋਣਾ ਜਾਂ ਹੱਸਣਾ। ਇਸ ਵੀਡੀਓ ਦੇ ਅੰਤ ਤੱਕ ਆਪਾਂ ਕੋਸ਼ਿਸ਼ ਕਰਾਂਗੇ, ਉਹਨਾਂ ਖੁਸ਼ ਹੋਣ ਦੇ ਰੂਲਸ ਬਾਰੇ ਗੱਲ ਕਰਾਂਗੇ ਕਿ ਜਿਨ੍ਹਾਂ ਨਾਲ ਸਾਡੀ ਪੂਰੀ ਲਾਈਫ ਚੇਂਜ ਹੋ ਸਕਦੀ ਹੈ ਜੇ ਅਸੀਂ ਉਹਨਾਂ ਰੂਲਸ ਨੂੰ ਅਪਣਾਵਾਂਗੇ। ਤੁਸੀਂ ਜੇ ਹੁਣ ਸੈਡ ਹੋ ਤੇ ਵੀਡੀਓ ਦੇ ਲਾਸਟ ਤੱਕ ਤੁਹਾਡੀ ਸੋਚ ਚੇਂਜ ਹੋ ਜਾਊਗੀ, ਤੁਸੀਂ ਖੁਸ਼ੀ ਮਹਿਸੂਸ ਕਰੋਗੇ। ਹੈਰਾਨੀ ਦੀ ਗੱਲ ਇਹ ਆ ਕਿ ਜੋ ਤੁਹਾਡੇ ਕੋਲ ਹੋਣਾ ਹੈ ਨਾ, ਅਗਲੇ 10 ਮਿੰਟ ਤੱਕ ਵੀ ਉਹੀ ਰਹੂਗਾ। ਸਭ ਪ੍ਰੋਬਲਮਸ ਉੱਦਾਂ ਹੀ ਰਹਿਣਗੀਆਂ, ਬਸ ਸੋਚਣ ਦਾ ਜੋ ਨਜ਼ਰੀਆ ਹੈ ਨਾ, ਉਹ ਚੇਂਜ ਹੋ ਜਾਣਾ ਹੈ। ਖੁਸ਼ ਰਹਿਣ ਲਈ ਉਹ ਸਭ ਕੁਝ ਬਦਲ ਜਾਊਗਾ। ਸੋ ਪੰਜ ਇਹੋ ਜਿਹੀਆਂ ਚੀਜ਼ਾਂ, ਪੰਜ ਇਹੋ ਜਿਹੇ ਬਦਲਾਅ ਜੋ ਤੁਸੀਂ ਆਪਣੀ ਜ਼ਿੰਦਗੀ ਵਿੱਚ ਕਰ ਲੈਂਦੇ ਹੋ ਤਾਂ ਤੁਸੀਂ ਬੁਰੀ ਤੋਂ ਬੁਰੀ ਸਿਚੁਏਸ਼ਨ ਵਿੱਚ ਵੀ ਖੁਸ਼ ਰਹਿ ਸਕਦੇ ਹੋ, ਬੁਰੇ ਤੋਂ ਬੁਰੇ ਹਾਲਾਤਾਂ ਦੇ ਵਿੱਚ ਵੀ ਪੋਜ਼ਿਟਿਵ ਰਹਿ ਸਕਦੇ ਹੋ ਤੇ ਆਪ ਹੀ ਨਹੀਂ, ਦੂਸਰਿਆਂ ਨੂੰ ਵੀ ਤੁਸੀਂ ਪੋਜ਼ਿਟਿਵ ਰੱਖੋਗੇ। ਸੋ ਆਓ ਗੱਲ ਕਰਦੇ ਹਾਂ ਉਹਨਾਂ ਪੰਜ ਰੂਲਸ ਬਾਰੇ। ਸੋ ਪਹਿਲਾ ਰੂਲ ਆ, ਹਰ ਚੀਜ਼ ਕਿਸੇ ਕਾਰਨ ਕਰਕੇ ਹੁੰਦੀ ਆ। ਸੋ ਇਹਦੇ ਨਾਲ ਜੁੜੀ ਆਪਾਂ ਇੱਕ ਛੋਟੀ ਜਿਹੀ ਕਹਾਣੀ ਡਿਸਕਸ ਕਰਦੇ ਹਾਂ। ਇੱਕ ਬੱਚੇ ਦੀ ਉਂਗਲ ਕੱਟੀ ਜਾਂਦੀ ਆ ਤੇ ਉਹਦੇ ਘਰ ਦੇ ਉਸ ਦੀ ਕੱਟੀ ਹੋਈ ਉਂਗਲ ਦੇਖ ਕੇ ਬਹੁਤ ਦੁਖੀ ਹੁੰਦੇ ਆ ਕਿ ਸਾਡੇ ਬੱਚੇ ਦਾ ਇੱਕ ਅੰਗ ਘਟ ਗਿਆ। ਤੇ ਇੱਕ ਦਿਨ ਉਸੇ ਪਿੰਡ ਵਿੱਚ ਇੱਕ ਡਾਕੂ ਆਉਂਦਾ, ਉਹਨੇ ਬਹੁਤ ਸਾਰੇ ਬੱਚਿਆਂ ਨੂੰ ਕਿਡਨੈਪ ਕੀਤਾ ਹੁੰਦਾ। ਦਰਅਸਲ ਉਹ ਡਾਕੂ ਇਸ ਕਰਕੇ ਕਿਡਨੈਪ ਕਰਦਾ ਬੱਚਿਆਂ ਨੂੰ ਕਿਉਂਕਿ ਉਹ ਨਾ ਇੱਕ ਕਾਲਾ ਜਾਦੂ ਕਰਨ ਵਾਲੇ ਬਾਬੇ ਦੇ ਚੱਕਰ ਵਿੱਚ ਫਸਿਆ ਹੁੰਦਾ ਤੇ ਉਹ ਬਾਬੇ ਨੇ ਉਹਨੂੰ ਕਿਹਾ ਹੁੰਦਾ ਏ ਕਿ ਜੇ ਤੂੰ ਅਮਰ ਹੋਣਾ ਏ ਤਾਂ ਤੈਨੂੰ 10 ਬੱਚਿਆਂ ਦੀ ਬਲੀ ਦੇਣੀ ਪਊਗੀ, ਪਰ ਸ਼ਰਤ ਇਹ ਹੋਊਗੀ ਕਿ ਉਸ ਬੱਚੇ ਦੇ ਅੰਗ ਸਹੀ ਸਲਾਮਤ ਹੋਣੇ ਚਾਹੀਦੇ ਆ। ਸੋ ਇਸ ਕਰਕੇ ਉਹ ਬੱਚਾ ਬਚ ਜਾਂਦਾ ਏ।
ਉਹਦੇ ਮਾਂ-ਬਾਪ ਰੱਬ ਦਾ ਸ਼ੁਕਰਾਨਾ ਕਰਦੇ ਆ ਕਿ ਵਧੀਆ ਹੋਇਆ ਉਸ ਦਿਨ ਇਹਦੀ ਉਂਗਲ ਕੱਟੀ ਗਈ, ਨਹੀਂ ਤਾਂ ਅੱਜ ਡਾਕੂ ਇਹਨੂੰ ਮਾਰ ਦਿੰਦਾ। So everything is happen for a reason in our life. ਸਾਨੂੰ ਲੱਗਦਾ ਹੈ ਕਿ ਇਹ ਸਭ ਕਿਉਂ ਹੋ ਰਿਹਾ ਹੈ। ਇਹ ਜ਼ਿੰਦਗੀ ਵੀ ਨਾ ਇੱਕ ਫਿਲਮ ਦੀ ਤਰ੍ਹਾਂ ਹੈ। ਇਸ ਵਿੱਚ ਹਜੇ ਨਹੀਂ ਪਤਾ ਲੱਗਣਾ ਕਿ ਇਹ ਸਭ ਕਿਉਂ ਹੋ ਰਿਹਾ ਹੈ, ਕਲਾਈਮੈਕਸ ਹਜੇ ਬਾਕੀ ਆ। ਜ਼ਿੰਦਗੀ ਨੂੰ ਆਪਣੀ ਰਫ਼ਤਾਰ ਨਾਲ ਚੱਲਣ ਦਿਓ, ਤੁਹਾਨੂੰ ਖੁਦ ਪਤਾ ਲੱਗ ਜਾਊਗਾ ਕਿ ਤੁਹਾਡੇ ਨਾਲ ਇਹ ਸਭ ਕਿਉਂ ਹੋ ਰਿਹਾ ਹੈ। ਤੁਸੀਂ ਬਿਨਾਂ ਸੋਚੇ ਸਮਝੇ ਕੁਛ ਵੀ ਕਰ ਸਕਦੇ ਹੋ, ਪਰ ਉੱਪਰ ਵਾਲਾ ਕਦੇ ਵੀ ਬਿਨਾਂ ਸੋਚੇ ਸਮਝੇ ਕੁਛ ਨਹੀਂ ਕਰਦਾ। ਤੁਹਾਨੂੰ ਤੁਹਾਡੇ ਕੀਤੇ 'ਤੇ ਭਰੋਸਾ ਹੋਵੇ ਨਾ ਹੋਵੇ, ਪਰ ਉੱਪਰ ਵਾਲੇ ਨੂੰ ਆਪਣੇ ਕੀਤੇ 'ਤੇ 100% ਭਰੋਸਾ ਏ। ਕੁਛ ਵੀ ਬਿਨਾਂ ਰੀਜ਼ਨ ਦੇ ਨਹੀਂ ਹੁੰਦਾ। ਜੇ ਇਹ ਸੋਚ ਲੈ ਕੇ ਚੱਲਾਂਗੇ ਕਿ ਉੱਪਰ ਵਾਲਾ ਸਭ ਸਹੀ ਕਰ ਰਿਹਾ, ਤਾਂ ਇੱਕ ਸਕੂਨ 'ਚ ਜੀਵਾਂਗੇ। ਸੋ ਦੂਸਰਾ ਤਰੀਕਾ ਏ, ਕੰਪੈਰੀਜ਼ਨ ਕਰਨਾ ਬੰਦ ਕਰੋ। ਕਿਸੇ ਹੋਰ ਨਾਲ ਆਪਣੇ ਆਪ ਨੂੰ ਮੈਚ ਕਰਨਾ ਬੰਦ ਕਰੋ। ਤੁਹਾਡੇ ਗੁਆਂਢੀ ਨੇ 50,000 ਦਾ ਇੱਕ 4K ultra HD TV ਕੀ ਲੈ ਲਿਆ। ਜਦੋਂ ਤੁਹਾਨੂੰ ਪਤਾ ਲੱਗਾ ਕਿ ਉਹਨੇ ਇੰਨੇ ਪੈਸਿਆਂ ਦਾ TV ਲੈ ਲਿਆ ਏ, ਤੁਹਾਨੂੰ ਅੱਗ ਲੱਗ ਗਈ। ਤੁਹਾਡੇ ਕਿਸੇ ਜਾਣ ਪਛਾਣ ਵਾਲੇ ਨੇ ਆਈਫੋਨ ਲੈ ਲਿਆ, ਕਾਰ ਲੈ ਲਈ, ਉਦੋਂ ਤੋਂ ਤੁਸੀਂ ਆਪਣੇ ਆਪ ਨੂੰ ਘੱਟ ਸਮਝਣ ਲੱਗ ਗਏ, ਆਪਣੇ ਆਪ ਨੂੰ ਛੋਟਾ ਫੀਲ ਕਰਨ ਲੱਗ ਗਏ। ਤੁਹਾਡੇ ਮਨ 'ਚ ਦੁੱਖ ਦਾ ਹਨੇਰਾ ਛਾ ਗਿਆ। ਜੇ ਤੁਹਾਡੇ ਨਾਲ ਦਾ ਕੋਈ ਆਪਣੀ ਔਕਾਤ ਬਣਾ ਲੈਂਦਾ ਏ ਕਿ ਉਹ ਮਹਿੰਗੀਆਂ ਚੀਜ਼ਾਂ ਖਰੀਦਣ ਦੇ ਕਾਬਿਲ ਹੋ ਜਾਂਦਾ ਏ, ਤਾਂ ਤੁਹਾਨੂੰ ਆਪਣੇ ਨਾਲ ਦਿਆਂ 'ਤੇ, ਦੋਸਤਾਂ 'ਤੇ, ਮਿੱਤਰਾਂ 'ਤੇ ਮਾਣ ਮਹਿਸੂਸ ਕਰਨਾ ਚਾਹੀਦਾ, ਨਾ ਕਿ ਸੜਨਾ ਚਾਹੀਦਾ। ਸੜਨਾ ਬੰਦ ਕਰੋ, ਕੰਪੈਰੀਜ਼ਨ ਕਰਨਾ ਬੰਦ ਕਰੋ। ਜੇ ਤੁਸੀਂ ਕਿਸੇ ਨਾਲੋਂ ਘੱਟ ਹੋ ਤਾਂ ਇਹਦਾ ਮਤਲਬ ਇਹ ਨਹੀਂ ਆ ਕਿ ਤੁਹਾਡੇ ਵਿੱਚ ਕੋਈ ਗੁਣ ਨਹੀਂ ਜਾਂ ਤੁਸੀਂ ਕੁਛ ਕਰ ਨਹੀਂ ਸਕਦੇ। ਮਿਹਨਤ ਕਰਕੇ ਤੁਸੀਂ ਵੀ ਸਭ ਕੁਛ ਪਾ ਸਕਦੇ ਹੋ। ਸੜਨ ਨਾਲੋਂ ਮਿਹਨਤ ਕਰੋ ਅਤੇ ਕਿਸੇ ਦੀ ਖੁਸ਼ੀ 'ਚ ਖੁਸ਼ ਹੋਵੋ, ਤੁਸੀਂ ਬਹੁਤ ਖੁਸ਼ੀ ਫੀਲ ਕਰੋਗੇ। ਸੋ ਤੀਸਰਾ ਹੈਗਾ ਏ ਕਿ ਲਵ ਯੋਰਸੈਲਫ, ਖੁਦ ਨੂੰ ਪਿਆਰ ਕਰੋ, ਆਪਣੇ ਆਪ ਨਾਲ ਪਿਆਰ ਕਰੋ, ਆਪਣੀ ਲਾਈਫ ਦੇ ਹਰ ਚੀਜ਼ ਨਾਲ ਪਿਆਰ ਕਰੋ, ਜੋ ਕੰਮ ਤੁਸੀਂ ਕਰ ਰਹੇ ਆ ਉਹਦੇ ਨਾਲ ਪਿਆਰ ਕਰੋ। ਜੇ ਕੋਈ ਤੁਹਾਡੇ ਤੋਂ ਖੁਸ਼ ਨਹੀਂ ਆ ਤੇ ਤੁਸੀਂ ਆਪਣੇ ਆਪ ਨੂੰ ਨਾ ਸਾੜੋ, ਸਗੋਂ ਖੁਸ਼ ਰਹੋ। ਇਹ ਅਗਲੇ ਬੰਦੇ ਦਾ ਸੁਭਾਅ ਏ ਕਿ ਉਹ ਸੜਦਾ ਏ, ਪਰ ਤੁਸੀਂ ਆਪਣਾ ਸੁਭਾਅ ਨਾ ਚੇਂਜ ਕਰੋ। ਐਸੇ ਲੋਕਾਂ ਦੀਆਂ ਗੱਲਾਂ ਵੱਲ ਜ਼ਿਆਦਾ ਧਿਆਨ ਹੀ ਨਾ ਦਿਓ, ਇਗਨੋਰ ਕਰੋ ਇਹੋ ਜਿਹੇ ਲੋਕਾਂ ਨੂੰ। ਅਗਲਾ ਪੁਆਇੰਟ ਵੀ ਆਪਣਾ ਇਸੇ ਚੀਜ਼ 'ਤੇ ਆ ਰਿਹਾ ਏ। ਸੋ ਚੌਥਾ ਪੁਆਇੰਟ ਆ ਇਗਨੋਰ ਨੈਗੇਟਿਵ ਪੀਪਲ। ਮਾੜੀ ਸੋਚ ਵਾਲੇ ਬੰਦਿਆਂ ਨੂੰ ਇਗਨੋਰ ਕਰਨਾ ਸਿੱਖੋ, ਸ਼ੁਰੂ ਕਰੋ ਇਗਨੋਰ ਕਰਨਾ। ਕੁਛ ਲੋਕ ਤੁਹਾਡੀ ਜ਼ਿੰਦਗੀ ਵਿੱਚ ਕਾਲੇ ਬੱਦਲਾਂ ਵਰਗੇ ਹੁੰਦੇ ਆ, ਜੋ ਤੁਹਾਨੂੰ ਅਸਮਾਨ ਦੇ ਦੂਜੇ ਪਾਰ ਦੇਖਣ ਤੋਂ ਰੋਕਦੇ ਆ।
ਇਹ ਉਹ ਨੈਗੇਟਿਵ ਲੋਕ ਹੁੰਦੇ ਜੋ ਤੁਹਾਡੇ ਅੰਦਰ ਨੈਗੇਟਿਵ ਚੀਜ਼ਾਂ ਨੂੰ ਭਰਦੇ ਨੇ। ਜੇ ਤੁਸੀਂ ਜ਼ਿੰਦਗੀ ਵਿੱਚ ਕੁਛ ਕਰਨਾ ਚਾਹੁੰਦੇ ਆ, ਤੁਸੀਂ ਮਿਹਨਤ ਕਰ ਰਹੇ ਆ, ਤਾਂ ਇਹ ਤੁਹਾਨੂੰ ਲੱਤਾਂ ਖਿੱਚਣਗੇ ਤੁਹਾਡੀਆਂ। ਚੰਗੀ ਚੀਜ਼ ਵਿੱਚ ਕੁਛ ਨਾ ਕੁਛ ਇਹ ਮਾੜਾ ਕੱਢ ਦੇਣਗੇ। ਜੇ ਜ਼ਿੰਦਗੀ ਵਿੱਚ ਕੁਛ ਕਰਨਾ ਹੈ ਤਾਂ ਆਪਣੇ ਤੋਂ ਵਧੀਆ ਲੋਕਾਂ ਨਾਲ ਸਮਾਂ ਬਿਤਾਓ, ਚਾਹੇ ਉਹ ਤੁਹਾਡੇ ਤੋਂ ਉਮਰ 'ਚ ਵੱਡੇ ਹੋਣ ਜਾਂ ਉਹ ਤੁਹਾਡੇ ਤੋਂ ਉਮਰ 'ਚ ਛੋਟੇ ਹੋਣ। ਇਹ ਨਾ ਸੋਚੋ ਕਿ ਇਹ ਮੇਰੇ ਤੋਂ ਛੋਟਾ ਏ। ਜਿੱਥੋਂ ਗਿਆਨ ਮਿਲਦਾ ਸਾਨੂੰ ਲੈਣਾ ਚਾਹੀਦਾ, ਤੇ ਉਹ ਬੰਦਾ ਚਾਹੇ ਤੁਹਾਡੇ ਤੋਂ 1% ਵਧੀਆ ਹੋਵੇ, ਚਾਹੇ ਤੁਹਾਡੇ ਤੋਂ 50% ਵਧੀਆ ਹੋਵੇ, ਚਾਹੇ ਤੁਹਾਡੇ ਤੋਂ 100% ਵਧੀਆ ਹੋਵੇ, ਤੁਸੀਂ ਬਹੁਤ ਸਕਸੈਸ ਹੋਵੋਗੇ ਜੇ ਇਹੋ ਜਿਹੇ ਲੋਕਾਂ ਦੀ ਸੰਗਤ ਕਰੋਗੇ। ਬਹੁਤ ਖੁਸ਼ੀਆਂ ਨਾਲ ਭਰ ਜਾਓਗੇ, ਤੁਹਾਡੇ ਵਿੱਚ ਪੋਜ਼ੀਟਿਵਿਟੀ ਬਹੁਤ ਆਊਗੀ। ਜਿਹੜੇ ਤੁਹਾਨੂੰ ਕਹਿੰਦੇ ਨੇ ਕਿ ਤੂੰ ਨਹੀਂ ਕਰ ਸਕਦਾ, ਇਹ ਕੰਮ ਨਾ ਕਰ, ਇਹਦੇ 'ਚ ਕੁਛ ਨਹੀਂ ਬਣਦਾ, ਜਾਂ ਤੁਹਾਡੀ ਹਮੇਸ਼ਾ ਲੱਤਾਂ ਖਿੱਚਦੇ ਨੇ, ਤਾਂ ਉਹਨਾਂ ਨੂੰ ਇਗਨੋਰ ਕਰਨਾ ਸਿੱਖੋ, ਕਿਉਂਕਿ ਇਹ ਲੋਕ ਨਾ ਆਪ ਕੁਛ ਕਰਨਗੇ, ਨਾ ਤੁਹਾਨੂੰ ਕਰਨ ਦੇਣਗੇ। ਇਹਨਾਂ ਦਾ ਕੰਮ ਹੀ ਇਹ ਆ ਕਿ ਇਹਨਾਂ ਨੇ ਹਰ ਚੀਜ਼ 'ਚ ਮਾੜਾ ਕੱਢਣਾ ਹੀ ਕੱਢਣਾ ਹੈ। ਉੱਦਾਂ ਦੀਆਂ ਚੀਜ਼ਾਂ ਦੱਸਣ ਲੱਗ ਜਾਣਗੇ, ਆਏਂ ਨਹੀਂ ਆਏਂ ਹੋ ਜਾਂਦਾ, ਆਏਂ ਨਹੀਂ ਆਏਂ ਹੋ ਜਾਂਦਾ। ਦੂਰ ਕਰੋ ਯਾਰ ਇਹੋ ਜਿਹੇ ਲੋਕਾਂ ਨੂੰ। ਸੋ ਪੰਜਵਾਂ ਪੁਆਇੰਟ ਆ, be busy and take it easy. ਕੁਛ ਨਾ ਕੁਛ ਕਰਦੇ ਰਹੋ ਤੇ ਹਰ ਚੀਜ਼ ਨੂੰ ਇਹ ਕਹੋ ਕਿ ਹਾਂ, ਇਹ ਮੇਰੇ ਲਈ ਸੌਖੀ ਆ। ਜਦੋਂ ਕਿਸੇ ਪਾਸੇ ਕੋਈ ਸਹਾਰਾ ਨਾ ਦਿਸੇ ਤਾਂ ਸਭ ਤੋਂ ਕਾਰਗਰ ਤਰੀਕਾ ਅੱਜ ਤੱਕ ਜੇ ਕੋਈ ਸਾਬਿਤ ਹੋਇਆ ਹੈ ਤਾਂ ਉਹ ਇਹ ਆ ਕਿ ਬਿਜ਼ੀ ਰਹੋ। ਇਹੋ ਜਿਹੇ ਕਿੰਨੇ ਸੁਪਨੇ ਨੇ ਜੋ ਵਕਤ ਦੇ ਉਤਰਾਅ ਚੜ੍ਹਾਅ ਨੇ ਤੁਹਾਡੀ ਜ਼ਿੰਦਗੀ ਚੋਂ ਨਜ਼ਰਅੰਦਾਜ਼ ਕਰ ਦਿੱਤੇ ਆ। ਇਹੋ ਜਿਹੇ ਕਿੰਨੇ ਕੰਮ ਨੇ ਜੋ ਤੁਸੀਂ ਸੋਚਿਆ ਸੀ ਕਿ ਅੱਜ ਕਰ ਲੂੰ, ਕੱਲ੍ਹ ਕਰ ਲੂੰ, ਸਹੀ ਸਮਾਂ ਆਉਣ 'ਤੇ ਕਰ ਲੂੰ, ਜਦੋਂ ਟਾਈਮ ਮਿਲਿਆ ਉਦੋਂ ਕਰੂੰ, ਇਹ ਸਭ ਕਹਿ ਕੇ ਤੁਸੀਂ ਟਾਲ ਦਿੱਤੇ। ਇਹੋ ਜਿਹੇ ਬਹੁਤ ਕੰਮ ਹੋਣਗੇ, ਉਹਨਾਂ ਨੂੰ ਕਰੋ, ਬਸ ਕਿਸੇ ਵੀ ਤਰ੍ਹਾਂ ਆਪਣੇ ਆਪ ਨੂੰ ਬਿਜ਼ੀ ਰੱਖੋ। ਇਹੋ ਜਿਹੇ ਬਹੁਤ ਕੰਮ ਨੇ ਜੋ ਬੈਠ ਕੇ ਰੋਣ ਦੀ ਬਜਾਏ ਹੱਲ ਲੱਭਿਆਂ ਹੱਲ ਨਿਕਲਦਾ ਏ। ਇਹ ਟਾਈਮ ਨੇ ਤਾਂ ਵੱਡੇ ਵੱਡਿਆਂ ਨੂੰ ਮਿੱਟੀ ਕੀਤਾ ਏ ਤੇ ਕਿੰਨੇ ਛੋਟਿਆਂ ਨੂੰ ਜ਼ਿੰਦਗੀ ਦਿੱਤੀ ਹੈ। ਤੁਹਾਡੇ ਦੁੱਖ ਕੀ ਚੀਜ਼ ਹੈ? ਬਿਜ਼ੀ ਰਹਿਣਾ ਸਿੱਖੋ ਤੇ ਕਿੰਨਾ ਵੀ ਔਖਾ ਸਮਾਂ ਹੋਵੇ, ਬਸ ਇਹੀ ਕਹੋ ਕਿ ਇਹ ਮੇਰੇ ਲਈ ਸੌਖਾ ਹੀ ਆ, ਕਰ ਹੀ ਲੈਣਾ ਮੈਂ। ਇਹ ਚੀਜ਼ਾਂ ਤੁਹਾਨੂੰ ਬਹੁਤ ਪੋਜ਼ੀਟਿਵਿਟੀ ਨਾਲ ਭਰ ਦੇਣਗੀਆਂ ਤੇ ਤੁਹਾਡੀ ਲਾਈਫ 'ਚ ਵੀ ਇੱਕ ਨਵਾਂ ਮੋੜ ਆਊਗਾ। ਜਾਂਦੇ ਜਾਂਦੇ ਆਪਾਂ ਉਹਨਾਂ 5 ਰੂਲਸ ਨੂੰ ਰਿਵਾਈਜ਼ ਕਰ ਲੈਂਦੇ ਹਾਂ। ਪਹਿਲਾ ਰੂਲ, ਹਰ ਚੀਜ਼ ਦਾ ਕੋਈ ਕਾਰਨ ਹੁੰਦਾ, ਜੇ ਉਹ ਵਾਪਰਦੀ ਹੈ ਤਾਂ ਉਹਦਾ ਕੋਈ ਕਾਰਨ ਆ। ਦੂਸਰਾ, ਕੰਪੈਰੀਜ਼ਨ ਕਰਨਾ ਬੰਦ ਕਰੋ। ਸ਼ਾਰਕ ਮੱਛੀ ਪਾਣੀ ਦੀ ਰਾਣੀ ਹੁੰਦੀ ਆ ਤੇ ਸ਼ੇਰ ਜੰਗਲ ਦਾ ਰਾਜਾ। ਮੱਛੀ ਪਾਣੀ ਤੋਂ ਬਾਹਰ ਜਿਉਂਦੀ ਨਹੀਂ ਰਹਿ ਸਕਦੀ ਤੇ ਸ਼ੇਰ ਪਾਣੀ ਦੇ ਅੰਦਰ। ਸੋ ਕੰਪੈਰੀਜ਼ਨ ਕਰਨਾ ਬੰਦ ਕਰੋ। ਤੀਸਰਾ ਰੂਲ, ਆਪਣੇ ਆਪ ਨੂੰ ਪਿਆਰ ਕਰੋ। ਜਿਹੋ ਜਿਹੇ ਵੀ ਹੋ, ਕਾਲੇ ਗੋਰੇ, ਜਵਾਨ ਬੁੱਢੇ, ਸਫਲ ਅਸਫਲ, ਬਸ ਆਪਣੇ ਆਪ ਨੂੰ ਪਿਆਰ ਕਰੋ, ਚਾਹੇ ਤੁਹਾਨੂੰ ਕੋਈ ਹੋਰ ਪਿਆਰ ਨਾ ਕਰੇ।
ਨੈਗੇਟਿਵ ਇਨਸਾਨਾਂ ਨੂੰ ਇਗਨੋਰ ਕਰੋ। ਇਹ ਉਹ ਲੋਕ ਆ ਜੋ ਨਾ ਕੁਛ ਕਰਦੇ ਆ, ਨਾ ਕਰਨ ਦਿੰਦੇ ਆ, ਲੱਤਾਂ ਖਿੱਚਣ ਵਾਲੇ ਆ। ਇਹਨਾਂ ਤੋਂ ਦੂਰ ਰਹੋ, ਬਿਜ਼ੀ ਰਹੋ। ਪੰਜਵਾਂ ਰੂਲ ਇਹ ਆ ਕਿ ਬਿਜ਼ੀ ਰਹੋ ਤੇ ਇਹ ਕਹੋ ਕਿ ਇਹ ਮੇਰੇ ਲਈ ਸੌਖਾ ਹੀ ਆ। ਸੋ ਸਾਰੀਆਂ ਗੱਲਾਂ ਦਾ ਨਿਚੋੜ ਇਹੀ ਨਿਕਲਦਾ ਕਿ ਖੁਸ਼ ਰਹੋ, ਕਿਸੇ ਵੀ ਤਰ੍ਹਾਂ ਆਪਣੀ ਖੁਸ਼ੀ ਨੂੰ ਮਰਨ ਨਾ ਦਿਓ, ਮਸਤ ਰਹੋ। ਅੱਜ ਲਈ ਧੰਨਵਾਦ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਕੇ ਆਪਣੇ ਹੋਰ ਦੋਸਤਾਂ ਤੱਕ ਪਹੁੰਚਾਓ ਤੇ ਕਮੈਂਟ ਵਿੱਚ ਜੇ ਤੁਸੀਂ ਆਪਣੀ ਜ਼ਿੰਦਗੀ ਅੱਜ ਤੋਂ ਖੁਸ਼ੀ ਨਾਲ ਜੀਣਾ ਸ਼ੁਰੂ ਕਰ ਰਹੇ ਹੋ ਤਾਂ ਜ਼ਿੰਦਗੀ ਜਿੰਦਾਬਾਦ ਜ਼ਰੂਰ ਲਿਖਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਰੱਬ ਰਾਖਾ।